ਬਰੀਫ ਕਰ ਦਿਓ ਸਰ, ਕਿਉਂਕਿ ਅਮਰਨਾਥ ਯਾਤਰਾ ਸ਼ੁਰੂ ਹੋਣ
ਇੱਕ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੇਨ ਦੋ ਮੁੱਦੇ ਸੀ, ਇੱਕ ਤਾਂ ਬਾਰਡਰ ਦੇ ਉੱਤੇ ਜਿਹੜੀ BSF ਔਰ ਪੰਜਾਬ ਪੁਲਿਸ ਵੱਲੋਂ ਜਿਹੜੀ ਡਿਪਲੋਇਮੈਂਟ ਹੈ, ਉਸ ਦੀ ਸਮੀਖਿਆ ਅਤੇ ਨਾਲ ਦੀ ਨਾਲ ਜਿਹੜਾ ਸਾਡੀ ਅਮਰਨਾਥ ਯਾਤਰਾ ਜਿਹੜੀ 3 ਤਰੀਕ, 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਸਾਰੇ ਪੰਜਾਬ ਦੇ ਵਿੱਚ ਜਿਹੜੇ ਕੀਤੇ ਗਏ ਹਨ, ਉਸ ਦੀ ਸਮੀਖਿਆ ਕੀਤੀ ਗਈ। ਪੰਜਾਬ ਪੁਲਿਸ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਤਾਂ ਕਿ ਜਿਹੜੇ ਯਾਤਰੀ ਅਮਰਨਾਥ ਯਾਤਰਾ ਵਿੱਚ ਆ ਰਹੇ ਆ, ਉਹਨਾਂ ਦੀ ਯਾਤਰਾ ਸੁਖਦ ਹੋਵੇ ਅਤੇ ਬਿਨਾਂ ਕਿਸੇ incident. Air Force, Army, BSF ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਜੰਮੂ ਐਂਡ ਕਸ਼ਮੀਰ ਔਰ ਹਿਮਾਚਲ ਪੁਲਿਸ ਦੇ ਔਰ ਸਿਵਲ ਐਡਮਿਨਿਸਟ੍ਰੇਸ਼ਨਸ ਦੇ ਆਫਸਰ ਸੀਗੇ, ਉਹਨਾਂ ਸਾਰਿਆਂ ਨੇ ਹਿੱਸਾ ਲਿਆ ਔਰ ਇਹ ਜਿਹੜੇ ਇੱਕ ਜੁਆਇੰਟ ਇੱਕ ਆਪਰੇਸ਼ਨ ਪਲਾਨ ਸਾਡੇ ਵੱਲੋਂ ਤਿਆਰ ਕੀਤਾ ਗਿਆ ਤਾਂ ਕਿ ਜਿਹੜੇ ਯਾਤਰੀ ਆ ਰਹੇ ਆ, ਉਹਨਾਂ ਦੀ ਸੁਵਿਧਾ ਦਾ ਖਿਆਲ ਰੱਖਿਆ ਜਾਵੇ।
ਕਿੰਨੀਆਂ ਐਕਸਟਰਾ ਰਿਜ਼ਰਵ ਜਿਹੜੀ ਫੋਰਸਸ ਹੈਗੀ ਆ, ਉਹ ਡਿਪਲੋਏ ਕੀਤੀ, ਜੇ ਤੁਸੀਂ ਦੱਸ ਸਕਦੇ ਹੋ ਤਾਂ ਪਲੀਜ਼ ਬਰੀਫ ਕਰੋ।
ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਸਾਰੇ ਜਿਹੜੇ ਪੰਜਾਬ ਦੇ ਵਿੱਚ ਸਾਡੀ ਮੇਨ ਰਾਸਤੇ ਪੈਂਦੇ ਆ, ਜਿੰਨੇ ਲੰਗਰ ਪੈਂਦੇ ਆ, ਜਿੰਨੇ ਹਾਲਟਿੰਗ ਪਲੇਸਿਸ ਪੈਂਦੇ ਆ, ਉਹਨਾਂ ਸਾਰਿਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਉਹਨਾਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਔਰ ਸੀਨੀਅਰ ਆਫਸਰਸ ਜਿਹੜਾ ਇੱਥੇ ਲਖਨਪੁਰ ਦੇ ਵਿੱਚ ਇੱਥੇ ਮੀਟਿੰਗ ਕਰਨ ਦਾ ਮੇਨ ਮਕਸਦ ਸੀ, ਉਹ ਇਹੀ ਸੀਗਾ ਕਿ ਇਹ ਇਹੋ ਜਿਹੇ ਸਥਾਨ ਹੈ ਜਿੱਥੇ ਜੰਮੂ ਕਸ਼ਮੀਰ, ਪੰਜਾਬ ਅਤੇ ਹਿਮਾਚਲ ਦਾ ਬਾਰਡਰ ਹੈ ਇੱਕ ਪਾਸੇ, ਇੱਕ ਪਾਸੇ ਇੰਟਰਨੈਸ਼ਨਲ ਬਾਰਡਰ ਬਹੁਤ ਨੇੜੇ ਹੈ। ਔਰ ਜੋ ਸਾਡਾ ਤਜਰਬਾ ਰਿਹਾ ਹੈ ਹੁਣ ਤੱਕ, ਜੋ ਪਿੱਛੇ ਘਟਨਾਵਾਂ ਵਾਪਰੀਆਂ ਹਨ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਕੀ ਕੀ ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਆ, ਉਸ ਦੀ ਸਾਰਿਆਂ ਦੀ ਇੱਥੇ ਵਿਸਤਾਰ ਨਾਲ ਡਿਸਕਸ਼ਨ ਹੋਏ ਔਰ ਸਮੀਖਿਆ ਕੀਤੀ ਗਈ।
ਜਿੰਨੀ ਵੀ ਏਜੰਸੀਜ਼ ਹੈ, ਸਾਰਿਆਂ ਨੂੰ ਸੈਂਸਿਟਾਈਜ਼ ਕਰਨ ਦਾ ਔਰ ਸਾਰੀ ਏਜੰਸੀਜ਼ ਦਾ ਆਪਣਾ ਆਪਣਾ ਰੋਲ ਹੈ, ਉਹ ਸਾਰੇ ਆਪਣੇ ਆਪਣੇ ਰੋਲ ਅਦਾ ਕਰਨਗੀਆਂ। ਬਟ ਇੱਕ ਜਨਰਲ ਕੋਆਰਡੀਨੇਸ਼ਨ ਮੀਟਿੰਗ ਤਾਂ ਕਿ ਜਿੰਨੀ ਵੀ ਏਜੰਸੀਜ਼ ਹੈ, ਉਹ ਸਾਰੇ ਇੱਕ ਪਲੇਟਫਾਰਮ ਤੇ ਹੋਣ, ਉਹਨਾਂ ਨਾਲ ਜਿਹੜੇ ਸਾਡੀ ਥ੍ਰੈਟਸ ਹੈ, ਜਿਹੜੇ ਸਾਡੀ ਮਜ਼ਬੂਤੀਆਂ ਹਨ ਔਰ ਜੋ ਅਸੀਂ ਸੁਰੱਖਿਆ ਪ੍ਰਬੰਧ ਕਰ ਰਹੇ ਹਾਂ, ਉਹ ਸਾਰਿਆਂ ਨਾਲ ਸਾਂਝੇ ਕੀਤੇ ਗਏ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.